ਵਰਗੇ ਕੈਨੇਡਾ ਦੇ ਵਿੱਚ ਨਗਰ ਨੂੰ ਮਸ਼ਹੂਰ ਕਰਦੇ ਔਰ ਜਿੱਥੋਂ ਦੇ ਕਬੱਡੀ ਖਿਡਾਰੀ ਵੱਖੋ ਵੱਖਰੇ ਦੇਸ਼ਾਂ ਦੇ ਵਿੱਚ ਕਬੱਡੀ ਨੂੰ ਖੇਡ ਕੇ ਕਹਿੰਦੇ ਇਸ ਪਿੰਡ ਦਾ ਨਾਮ ਰੌਸ਼ਨ ਕਰਦੇ।
ਦੀਪ ਸਿੰਘ ਜੀ, ਪਲੀਜ਼ ਸਟੇਜ ਉੱਪਰ ਆਓ, ਬਹੁਤ ਮਿਹਰਬਾਨੀ ਹੋਵੇਗੀ। Please over to ground.
ਬਹੁਤ ਮੈਂਬਰ ਬਲਾਕ ਸੰਮਤੀ ਹੋ ਕੇ ਪਿੰਡ ਦੇ ਹੌਸਲੇ ਬੁਲੰਦ ਹੋ ਗਏ ਔਰ ਪਿੱਛੇ ਜੋ ਇਤਿਹਾਸ, ਉਹ ਸ਼ਹੀਦ ਬਾਬਿਆਂ ਦਾ ਇਤਿਹਾਸ ਔਰ ਇਲਾਕੇ ਦੇ ਵਿੱਚ ਵੱਡਾ ਨਾਮ ਹੈ। ਸਰਦਾਰ ਹਰਭਜਨ ਸਿੰਘ ਜੀ ਲਖਣ ਕੇ ਪੱਡੇ ਦੇ ਨਾਲ ਮੈਨੂੰ ਯਾਦ ਹੈ ਵੀ ਗੂੜ੍ਹੀ ਰਿਸ਼ਤੇਦਾਰੀ ਵੀ ਹੈ ਔਰ ਲਖਣ ਕੇ ਪੱਡੇ ਦੇ ਨੌਜਵਾਨਾਂ ਦਾ ਪੂਰਾ ਖਿਆਲ। ਆਗੇ ਪੰਜਾਬੀ ਵੀਰੋ ਮਾਣ ਹੈ, ਸੰਘਵਾਲ ਦਾ ਮਾਣ ਹੈ। ਮੈਨੂੰ ਯਾਦ ਹੈ ਸਨ 2009 ਦੇ ਵਿੱਚ ਗੁਰਪ੍ਰੀਤ ਗੋਪੀ ਬਿਆਸ ਪੁੱਜਿਆ ਔਰ 2009 ਦੇ ਵਿੱਚ ਮੈਂ ਭਾਲ ਦੀ ਮਿਹਰਬਾਨੀ ਹੋਈ ਚਾਲ ਸਾਲ ਦੀ। ਵਾਹ, ਬਹੁਤ ਸੋਹਣੀ ਭਾਲ ਔਰ ਬਹੁਤ ਸੋਹਣਾ ਜੋ ਅੰਕ ਉਹ ਲਖਣ ਕੇ ਪੱਡੇ ਵਾਸਤੇ ਸੁਰਿੰਦਰ ਪਾਲ ਮੰਗੂ ਵੱਲੋਂ। ਪਤਾ ਸਮਾਂ ਸਾਡੇ ਤਰਲੋਕ ਸਿੰਘ ਜੀ ਚਾਹਲ ਦੱਸਦੇ ਨੇ ਕਿ ਕਾਲਾ ਬਾਈਆਂ ਦੇ ਅੰਕ ਨੇ 10.5 ਤੇ ਲੱਖਣ ਕੇ ਪੱਡਾ ਦੇ ਅੰਕ ਨੇ 23।
ਰਿਕਾਰਡ ਵੱਡਾ ਮਾਣ ਪ੍ਰਾਪਤ ਕੀਤਾ ਹੈ ਔਰ ਖੇਡਾਂ ਦੇ ਖੇਤਰ ਵਿੱਚ ਵੀ 400 ਮੀਟਰ ਦਾ ਨਵਾਂ ਰਿਕਾਰਡ ਰੱਖਿਆ ਹੈ। ਔਰ ਮੱਟੂ ਭਾਜੀ, ਬਲਬੀਰ ਸਿੰਘ ਜੀ ਮੱਟੂ ਸ਼ੀਤਲਪੁਰ ਵਾਲੇ, ਜਿਨ੍ਹਾਂ ਨੇ ਬਹੁਤ
ਬੈਠੇ ਨੇ ਔਰ ਉਹਨਾਂ ਟੀਮਾਂ ਦੇ ਦਰਮਿਆਨ ਟਾਈਆਂ ਪਾਈਆਂ ਜਾਣਗੀਆਂ। ਅਗਲਾ ਜੋ ਮੈਚ ਹੈ, ਫਿਰ ਜੋ ਸਕੇਜੂਲ ਹੈ, ਉਹ ਤੁਹਾਨੂੰ ਦੱਸਿਆ ਜਾਵੇਗਾ। ਸੋ ਬਹੁਤ ਬਹੁਤ ਮਿਹਰਬਾਨੀ ਜੀ। ਛੋਟਾ ਵੀਰ ਆਲਮਗੀਰ ਜੇਕਰ ਬਾਤ ਨੂੰ ਸੁਣਦੀਆਂ ਵਿਸ਼ੇਸ਼ਣ ਦਿੰਦੀਆਂ, ਕਹਿੰਦੇ ਵੀ ਕਬੱਡੀ ਦੀਆਂ ਗਰਾਊਂਡਾਂ ਜਿਨ੍ਹਾਂ ਨੇ ਪ੍ਰੀਤਮ ਸਿੰਘ ਪ੍ਰੀਤੇ ਨਡਾਲੀਏ ਨੂੰ ਇਹ ਮਾਣ ਦਿੱਤਾ।
ਟੂਰਨਾਮੈਂਟ ਗਦਰੀ ਬਾਬਿਆਂ ਦੇ ਉੱਪਰ ਆਪ ਜੀ ਸਾਰੇ ਇੱਥੇ ਪਧਾਰੇ ਹੋ। ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ, ਸਵਾਗਤ ਕਰਦੇ ਹਾਂ, welcome ਕਰਦੇ ਹਾਂ। ਆਪ ਜੀ ਸਾਰਿਆਂ ਦਾ ਹਰ ਕਦਮ ਸਾਰੇ ਹੁੰਮ ਹੁਮਾ ਕੇ ਇੱਥੇ ਪਹੁੰਚਦੇ ਹੋ। ਇਸ ਤਰ੍ਹਾਂ ਆਪ ਜੀ ਕੱਲ੍ਹ ਤੋਂ ਹੀ ਦੇਖਦੇ ਹੋ ਕਿ ਸਾਰੇ ਆਫੀਸਰ ਸਾਹਿਬਾਨ ਸਾਡੇ ਵਿੱਚ ਪਹੁੰਚੇ ਹਨ ਤੇ ਉਹਨਾਂ ਨੇ ਸਾਨੂੰ ਹੌਸਲਾ ਤੇ ਸਰਦਾਰ ਬਾਜਵਾ ਪਰਮਿੰਦਰ ਸਿੰਘ ਜੀ ਬਾਜਵਾ SHO ਸਾਹਿਬ ਤੇ ਸਾਰੇ ਇੱਥੇ ਜਿਹੜੇ ਸਾਡੇ ਦੇ ਹੀ ਆਏ ਸਾਰੇ, ਤੇ ਇਸ ਤਰ੍ਹਾਂ ਇਹ ਸਾਰਿਆਂ ਦਾ ਬਹੁਤ ਹੀ ਧੰਨਵਾਦ ਹੈ। ਤੁਸੀਂ ਸਾਨੂੰ ਆ ਕੇ ਜਿੱਥੇ ਸਾਡਾ ਹੌਸਲਾ ਵਧਾਉਂਦੇ ਹੋ, ਸਾਡਾ ਮਾਣ ਵਧਾਉਂਦੇ ਹੋ ਤੇ ਨਾਲ ਸਾਨੂੰ ਮਾਇਕ ਤੌਰ ਤੇ ਸਹਾਇਤਾ ਦਾ ਅਸੀਂ ਉਦਾਂ ਹੀ ਬਹੁਤ ਮਾਲਾ ਮਾਲ ਹੋ ਜਾਂਦੇ ਆ ਜਦੋਂ ਤੁਸੀਂ ਇੱਥੇ ਆ ਕੇ ਸਾਨੂੰ ਨਵਾਜਦੇ ਹੋ। ਬਹੁਤ ਖੁਸ਼ੀ ਹੈ ਤੇ ਟੀਮਾਂ ਨੂੰ ਜਿਤਾਉਣ ਲਈ ਬਹੁਤ ਖੁਸ਼ੀ ਤੇ ਤੁਸੀਂ ਆਨੰਦ ਮਾਣ ਰਹੇ ਆ। ਹੁਣੇ ਥੋੜੀ ਦੇਰ ਬਾਅਦ ਜਿੱਥੇ ਸਾਡੇ ਆਫੀਸਰ ਸਾਹਿਬਾਨ ਸਰਦਾਰ ਅੰਗਰੇਜ਼ ਸਿੰਘ ਜੀ ਤੇ ਬਾਜਵਾ ਸਾਹਿਬ ਜੀ, SHO ਸਾਹਿਬ ਤੇ ਹੋਰ ਸਾਰੇ ਸਹਿਯੋਗੀ ਤੇ ਸਾਡੇ ਬਹੁਤ ਹੀ ਜਿਸ ਤਰ੍ਹਾਂ ਸਰਦਾਰ ਪ੍ਰੀਤਮ ਸਿੰਘ ਜੀ ਪ੍ਰੀਤਾ ਤੇ ਹੋਰ ਕਬੱਡੀ ਖਿਡਾਰੀ ਤੇ ਸਾਡੇ ਰਿਸ਼ਤੇਦਾਰ ਭੈਣ ਭਰਾ ਸਾਡੇ ਵਿੱਚ ਪਹੁੰਚੇ ਆ, ਉਹਨਾਂ ਦਾ ਭਗਵਾਨ। ਮੇਰੀ ਵੱਡੀ ਭੈਣ ਪ੍ਰਿੰਸ ਭਾਜੀ ਕੋਸ਼ਰ ਸਾਹਿਬ, ਜਿਹੜਾ ਕਿ ਜਿਨ੍ਹਾਂ ਨੂੰ ਟੂਰਨਾਮੈਂਟ ਦਾ ਸ਼ਿੰਗਾਰ ਆਪਾਂ ਸੱਦਦੇ ਹਾਂ, ਤੇ ਉਹ ਬਹੁਤ ਹੀ ਆਪਣੇ, ਕਿਉਂਕਿ ਮੈਂ ਦੇਖ ਕੀਤਾ, ਮੈਂ ਕਿਹਾ ਭਾਜੀ ਤੁਸੀਂ ਚੰਗਾ, ਜਦੋਂ ਇੱਧਰ ਗਰਮੀਆਂ ਹੁੰਦੀਆਂ ਉੱਧਰ ਟੂਰਨਾਮੈਂਟ ਸ਼ੁਰੂ ਹੋ ਜਾਂਦੇ ਆ, ਉੱਧਰ ਟੂਰਨਾਮੈਂਟ ਸਰਦੀਆਂ 'ਚ ਖਤਮ ਹੁੰਦੇ।
ਔਰ ਸਿਆਸੀ ਖੇਤਰ ਦੇ ਵਿੱਚ ਇਹਨਾਂ ਦਾ ਕੱਦ ਬਹੁਤ ਉੱਚਾ ਹੈ ਔਰ ਜਿਨ੍ਹਾਂ ਨੇ ਸਾਨੂੰ ਬਹੁਤ ਮਾਣ ਬਖਸ਼ਿਆ ਹੈ, ਪਰਿਵਾਰ ਦੇ ਨਾਲ ਜੁੜੇ ਹੋਏ ਹਨ। ਮੈਦਾਨ ਦੇ ਵਿੱਚ ਚੌਧਰੀ ਸਾਹਿਬ ਚੌਧਰੀ ਜਗਜੀਤ ਸਿੰਘ ਸਾਬਕਾ ਸੀਨੀਅਰ ਕੈਬਨਿਟ ਮੰਤਰੀ punjab ਸਰਕਾਰ ਜੱਟ ਬੈਂਕ ਵੱਲੋਂ ਬਹੁਤ ਸਾਰਾ ਮਾਣ ਹੋ ਰਿਹਾ ਕਬੱਡੀ ਟੂਰਨਾਮੈਂਟ ਦੇ ਉੱਪਰ। ਕੈਬਨਿਟ ਮੰਤਰੀ punjab ਸਰਕਾਰ, ਉਹਨਾਂ ਦੇ ਨਾਲ ਸ਼ੈਲੀ ਜੀ ਪ੍ਰਿੰਸੀਪਲ ਸਾਹਿਬ, ਨਾਲ ਸਾਡੇ ਜੋ ਕਿ ਇਸ ਪਰਿਵਾਰ ਦੇ ਨਾਲ ਜੁੜੇ ਹੋਏ ਹਨ। ਅਸੀਂ ਬਹੁਤ ਸਾਰਾ ਸਮਾਪਤ ਹੋਇਆ ਹੈ ਔਰ ਆਲਮਗੀਰ ਅੰਤਰਰਾਸ਼ਟਰੀ ਕਮੈਂਟੇਟਰ ਵੀ ਮੈਦਾਨ ਦੇ ਵਿੱਚ ਆਪਣੀ ਹਾਜ਼ਰੀ ਭਰੇਗਾ। ਮੈਂ ਕਬੱਡੀ ਟੂਰਨਾਮੈਂਟ ਦੇ ਉੱਪਰ ਜੋ ਅਜੀਬ ਸ਼ਖਸੀਅਤਾਂ ਪਹੁੰਚਦੀਆਂ ਹਨ, ਮੈਂ ਸਮੁੱਚਾ ਗਦਰ ਲਹਿਰ ਕਬੱਡੀ ਅਤੇ ਵਾਲੀਬਾਲ ਟੂਰਨਾਮੈਂਟ ਤੇ ਆਏ ਇਸ ਇਤਿਹਾਸਕ ਨਗਰ ਸੰਘਵਾਲ ਵਿਖੇ, ਜੋ ਕਿ ਦੁਆਬੇ ਦਾ ਗੜ੍ਹ, ਜੋ ਕਿ ਉਸ ਸਮੇਂ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਸੀ। ਪ੍ਰਚਾਰ ਬਿਨ ਗਰਦ ਮਰਦ ਬਿਨ ਕਰਦ ਨਕੰਮੀ, ਮਰਦ ਧਰਮ ਦੀ ਛੱਤ ਕਰਦ ਛੱਤ ਹੇਠਾਂ ਥੰਮੀ, ਮਰਦ ਕਰਦ ਇਤਫਾਕ ਕਰੇ ਦੁਨੀਆ ਪਲਟਾਵੇ, ਮਰਦ ਕਰਦ ਦੇ ਗੀਤ ਸਦਾ ਕਵੀ ਚਾਤਰ ਜੇ ਕਰੇ ਤੇਲ ਨਿਕਾਲੇ ਰੇਤ ਚੋਂ, ਮਰਦ ਤਹਈਆ ਜੇ ਕਰੇ ਤੇਲ ਨਿਕਾਲੇ ਰੇਤ ਚੋਂ। ਸਰਦਾਰ ਪਿਆਰਾ ਸਿੰਘ ਜੀ ਪਰਸਰਾਮਪੁਰ 2100 ਰੁਪਏ ਦਾ ਯੋਗਦਾਨ ਪਾਉਂਦੇ ਹਨ, ਅਸੀਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਔਰ ਸਾਡੇ ਸਰਦਾਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਨਾਂ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ ਜਿਨ੍ਹਾਂ ਨੇ ਆਪਣੀ 25 ਸਾਲ ਤੋਂ ਘੱਟ ਉਮਰ ਵਿੱਚ ਸਾਡੇ ਕਰਤਾਰਪੁਰ ਹਲਕੇ ਦੇ, ਜਿਹੜਾ ਕਿ ਅੱਜ ਤੱਕ ਇਹ ਹਲਕਾ ਰਿਹਾ, ਸਾਰੇ ਹੀ ਸਾਡੀ ਟੀਮ ਤੇ ਉਹਨਾਂ ਦੀ ਟੀਮ ਦੇ ਮਾਨਯੋਗ ਪ੍ਰਿੰਸੀਪਲ RL Saini ਜੀ, ਕੰਗ ਸਾਹਿਬ ਸੰਬੰਧ ਹਨ। ਸੋ ਮੈਂ ਸਾਰਿਆਂ ਆਇਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਮਾਨਯੋਗ ਚੌਧਰੀ ਜਗਜੀਤ ਸਿੰਘ ਨੇ, ਮਹਿੰਦਰ ਸਿੰਘ ਜੀ ਕੇਪੀ, ਸਰਦਾਰ ਇਕਬਾਲ ਸਿੰਘ ਜੀ, ਸਰਦਾਰ ਬਲਬੀਰ ਸਿੰਘ ਜੀ, ਜਿਨ੍ਹਾਂ ਤੋਂ ਲੱਖਾਂ ਰੁਪਈਏ।
ਦੇ ਖੇਤਰ ਵਿੱਚ ਔਰ ਸਾਡੇ ਚੌਧਰੀ ਜਗਜੀਤ ਸਿੰਘ ਜੀ ਸਾਬਕਾ ਸੀਨੀਅਰ ਕੈਬਨਿਟ ਮੰਤਰੀ punjab ਸਰਕਾਰ, ਸ਼ੈਲੀ ਜੀ, ਜੁਬਲੀ ਜੀ, ਇਹ ਉਹ ਸ਼ਖਸੀਅਤਾਂ ਹਨ। ਲਾਲੀ ਜੀ, ਡਾਕਟਰ ਜੀ ਐਸ ਕੰਗ, ਚੇਅਰਮੈਨ ਸਾਹਿਬ ਸਰਦਾਰ ਹਰਭਜਨ ਸਿੰਘ ਕੰਗ, ਰਾਮੇਜਰ ਸਿੰਘ ਜੀ ਐਡਵੋਕੇਟ ਸਾਹਿਬ, ਹਰਭਜਨ ਸਿੰਘ ਜੀ ਮੈਂਬਰ ਪੰਚਾਇਤ, ਜਰਨੈਲ ਸਿੰਘ ਜੀ ਕੈਨੇਡਾ, ਉਹ ਵੀ ਸਾਰੀਆਂ ਸ਼ਖਸੀਅਤਾਂ ਪੂਰਾ ਪਿਆਰ ਸਤਿਕਾਰ ਦਿੰਦੀਆਂ ਹੋਈਆਂ ਮੈਦਾਨ ਦੇ ਵਿੱਚ ਚੌਧਰੀ ਸਾਹਿਬ ਨੂੰ ਔਰ ਦੋਨਾਂ ਟੀਮਾਂ ਨੂੰ ਮਿਲਿਆ ਹੈ ਇਸ ਪਰਿਵਾਰ ਨੂੰ। ਔਰ ਚੌਧਰੀ ਸਾਹਿਬ ਦਾ ਇਸ ਇਲਾਕੇ ਦੇ ਵਿੱਚ ਬਹੁਤ ਹੀ ਔਰ ਸਮੁੱਚੇ punjab ਦੀ ਸੇਵਾ ਕਰਨ ਨਾਲ ਆਪਣਾ ਬੀੜਾ ਚੁੱਕਿਆ ਹੈ ਔਰ ਅੱਛੀ ਡਿਵੈਲਪਮੈਂਟ ਬੜੇ ਅਦਬ ਦੇ ਨਾਲ ਲਿਆ ਜਾਂਦਾ ਹੈ, ਕਿਉਂਕਿ ਬਹੁਤ ਵੱਡਾ ਸਹਿਯੋਗ। ਲਾਲੀ ਜੀ, ਅਕਾਲ ਤਖਤ ਸਾਹਿਬ, ਤਖਤ ਸਾਹਿਬ ਅਮਰਜੀਤ ਸਿੰਘ ਜੀ ਔਰ ਸਰਦਾਰ ਮੇਜਰ ਸਿੰਘ, ਸਰਦਾਰ ਹਰਭਜਨਜੀਤ ਸਿੰਘ ਔਰ ਡਾਕਟਰ ਸਾਹਿਬ ਔਰ ਸਾਡੇ ਚੇਅਰਮੈਨ ਸਾਹਿਬ ਪਹਿਲਵਾਨ ਸਰਦਾਰ ਹਰਭਜਨ ਸਿੰਘ ਜੀ। ਬਹੁਤ ਪਿਆਰ ਹੈ ਸਾਨੂੰ ਤੇ ਖਿਡਾਰੀਆਂ ਨੂੰ ਔਰ
ਵਾਲੀਬਾਲ ਦਾ ਫਾਈਨਲ ਮੈਚ ਖੇਡਿਆ ਜਾਵੇਗਾ, ਉਹ ਵੀ ਦੋਨੋਂ ਟੀਮਾਂ ਤਿਆਰ ਰਹਿਣ ਮਿਹਰਬਾਨੀ ਕਰਕੇ। ਪਹਿਲਾ ਸੈਮੀ ਫਾਈਨਲ ਮੈਚ ਜੋ ਖੇਡ ਮੈਦਾਨ ਦੇ ਵਿੱਚ ਹੁਣ ਖੇਡਣ ਵਾਸਤੇ ਦੋਨੋਂ ਟੀਮਾਂ ਪਹੁੰਚੀ।
ਹੈ ਉਹਦੇ ਮੋਟਰਸਾਈਕਲ ਦੀ ਚਾਬੀ ਗਵਾਚ ਗਈ ਹੈ ਔਰ ਚਾਬੀ ਦੇ ਨਾਲ ਛੱਲਾ, ਨਾਲ ਚੇਨ ਹੈ।
ਰਾਜੂ ਨੇ ਪਹਿਲੀ ਕਬੱਡੀ ਪਾ ਦਿੱਤੀ ਹੈ ਖੇਡ ਮੈਦਾਨ ਦੇ ਵਿੱਚ। ਆਓ ਚਾਰ ਜਾਫੀਆਂ ਦੇ ਵਿੱਚ ਦੇਖਿਆ ਵੀ ਕਿੰਨੀ ਤਿਆਰ ਬਰ ਤਿਆਰ ਖੱਬੀ ਕੰਨੀ ਦੇ ਉੱਪਰ ਔਰ ਸੱਜੇ ਹੱਥ ਕੁਲਵੰਤ ਕੰਤੂ ਹੈ, ਪਰ ਰਾਜੂ ਨੂੰ ਹੁਣ ਦੇਖਿਆ ਵੀ ਕਿੰਨੀ ਨੇ ਕੋਸ਼ਿਸ਼ ਕੀਤੀ ਹੈ ਡੱਕ ਲੈਣ ਦੇ ਲਈ। ਅਗਲੇ ਪਾਸੇ ਕੁਛ ਆਓ ਰਣਜੀਤ ਸਿੰਘ ਮਲੇਸ਼ੀਆ ਦੇ ਖੇਡ ਮੈਦਾਨਾਂ ਦੇ ਵਿੱਚ ਤਕੜਾ ਖੇਡ ਆਇਆ ਔਰ ਸਾਡੇ ਬਹੁਤ ਹੀ ਅਦਬ ਤੇ ਸਤਿਕਾਰਯੋਗ ਸ਼ਖਸੀਅਤਾਂ ਮੁੱਖ ਮੰਚ ਦੇ ਉੱਪਰ ਸੁਸ਼ੋਭਿਤ ਨੇ। ਮੇਰੇ ਬਹੁਤ ਹੀ ਅਦਬ ਤੇ ਸਤਿਕਾਰਯੋਗ, ਸੋ ਧੰਨਵਾਦ। ਔਰ ਸਾਡੇ ਹਰਮਨ ਚਾਹਲ ਜੀ, ਮੈਨੂੰ ਯਾਦ ਵੀ 25 ਫਰਵਰੀ ਦੀ ਗੱਲ ਜਿੱਥੇ ਲਾਲੇ ਮੁਸਤਾਪੁਰ ਦੇ ਨਾਲ ਮਿਲ ਕੇ 1.25 ਲੱਖ ਰੁਪਏ ਦਾ ਹਰਮਨ ਚਾਹਲ ਉਹਨਾਂ ਨੇ ਸੰਦੀਪ ਅਹਿਮਦ ਵੱਲੋਂ ਮੋਟਰਸਾਈਕਲ ਦੇ ਨਾਲ ਸਨਮਾਨ ਦਿੱਤਾ ਹੈ ਔਰ ਉੱਥੇ ਐਲਾਨ ਕਰ ਦਿੱਤਾ ਵੀ ਅਗਲੇ ਸਾਲ ਨੂੰ 5 ਤੋਲੇ ਸੋਨੇ ਦਾ ਜੋ ਕੈਂਠਾ ਜਲਾਲਪੁਰੀ ਪਾਲੇ ਨੂੰ ਦਿੱਤਾ ਜਾਵੇਗਾ। ਸੋ ਹਰਮਨ ਚਾਹਲ ਜੀ ਕਬੱਡੀ ਨੂੰ ਵੱਡੀ ਦੇਣ। ਕਮਲ ਆ ਕਮਲ ਹੈ ਜੋ ਅਗਲੀ ਕਬੱਡੀ ਪਾ ਰਿਹਾ ਹੈ ਖੇਡ ਮੈਦਾਨ ਦੇ ਵਿੱਚ, ਪੱਟ ਦੇ ਉੱਪਰ ਥਾਪੀ ਮਾਰੀ ਹੋਈ ਚਾਰ ਜਾਫੀ। ਆਹ ਗੁਰਦਾਸਪੁਰੀ ਬਿਲਕੁਲ ਤਿਆਰ ਬਰ ਤਿਆਰ ਨੇ ਵੀ ਕਾਉਂ ਦੇ ਕੁਝ ਖਿਡਾਰੀ ਨੂੰ ਇਸ ਗੱਭਰੂ ਦੀ ਖੇਡ ਮੈਦਾਨ ਦੇ ਵਿੱਚ ਇੱਕ ਨੰਬਰ ਤੇ ਫਿਰ ਆਪਾਂ ਤੱਕਦੇ ਹਾਂ ਕਿ ਬੜੇ ਨਾਮ ਪ੍ਰਸਿੱਧ ਨੇ ਔਰ ਸਾਡੇ ਦਰਮਿਆਨ ਜਿੱਥੇ ਕਹਿੰਦੇ ਬਿਆਸਪੁਰ ਦੇ
ਔਰ ਮੈਂ ਇੱਕ ਵਾਰ ਫਿਰ ਬੇਨਤੀ ਕਰਾਂਗਾ, ਆਓ ਦਲਜੀਤ ਦੀ ਕਬੱਡੀ, ਭਾਰਾ ਜੁੱਸਾ
ਹੈਲੋ, ਗਾਂਧਰਾ ਤੇ ਬਾਹੋਪੁਰ ਜੇਤੂ ਤੇ ਉਪ ਜੇਤੂ ਰਹੀਆਂ ਨੇ ਟੀਮਾਂ 56 ਕਿਲੋ ਭਾਰ ਦੀਆਂ। ਗਾਂਧਰਾ ਤੇ ਬਾਹੋਪੁਰ ਇਹ ਦੋਨੋਂ
ਇਹ ਤੁਹਾਡੇ ਮੁੱਖ ਮੰਚ ਦੇ ਉੱਪਰ ਪੁੱਜੀਆਂ ਨੇ। ਮੈਂ ਸਾਰਿਆਂ ਦਾ ਇੱਕ ਵਾਰ ਫਿਰ ਬਹੁਤ ਬਹੁਤ ਧੰਨਵਾਦੀ ਹਾਂ। ਅਗਲੇ ਪਾਸੇ ਰਾਜੂ ਨੇ ਫਿਰ ਕਬੱਡੀ ਪਾ ਦਿੱਤੀ ਹੈ ਖੇਡ ਮੈਦਾਨ ਦੇ ਵਿੱਚ। ਆਹ ਖਿਡਾਰੀ ਤਕੜਾ ਖੇਡਦਾ ਹੈ। ਹੁਣ ਤੇ ਅੱਜ ਪਿੰਡ ਦੇ ਲਈ ਤਕੜੇ ਜੱਫੇ ਭਰ ਰਿਹਾ ਗਿੰਨੀ ਦੇ ਨਾਲ ਮਿਲ ਕੇ, ਮਾਣੇ ਨਾਲ, ਸੁਖ ਪੱਤੜ ਦੇ ਨਾਲ ਮਿਲ ਕੇ। ਔਰ ਉਧਰਲੇ ਪਾਸੇ ਅਗਲੀ ਕਬੱਡੀ ਫਿਰ ਕਮਲ ਦੀ ਖੇਡ ਮੈਦਾਨ ਵਿੱਚ।
ਜਿੱਥੇ ਸਾਡੇ ਦਰਮਿਆਨ ਚੌਧਰੀ ਜਗਜੀਤ ਸਿੰਘ।
ਔਰ ਇਹ ਸਾਲਾਨਾ ਟੂਰਨਾਮੈਂਟ ਉਹਨਾਂ ਦੀ ਯਾਦ ਵਿੱਚ ਖੇਲਿਆ ਜਾਂਦਾ ਹੈ। ਮੈਨੂੰ ਇਸ ਗੱਲ ਦਾ ਮਾਣ ਪ੍ਰਾਪਤ ਹੈ ਕਿ ਇਸ ਸਟੇਡੀਅਮ ਤੋਂ ਪਹਿਲਾਂ ਸੁਵਾਮੈਂਟ ਦਾ ਆਰੰਭ ਕੀਤਾ ਸੀ ਔਰ ਮੇਰੇ ਪੂਜਿਆ ਪਿਤਾ ਮਾਸਟਰ ਗੁਰਬੰਤਾ ਸਿੰਘ ਉਦੋਂ ਐਗਰੀਕਲਚਰ ਮਿਨਿਸਟਰ ਸੀ ਕਿ ਉਹਨਾਂ ਦਾ ਇਹ ਆਰੰਭ ਕੀਤਾ ਹੋਇਆ ਪ੍ਰੋਗਰਾਮ ਇਹ ਹੁਣ ਸਾਲਾਂ ਬੱਧੀ ਇਹ ਪ੍ਰਫੁੱਲਤ ਹੋ ਰਿਹਾ, ਅੱਗੇ ਵਧ ਰਿਹਾ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਾਂ ਜਿਹੜੀਆਂ ਯਾਦਾਂ ਮਨਾਈਆਂ ਜਾਂਦੀਆਂ, ਇਹ ਯਾਦਾਂ ਤਾਂ ਹੀ ਮਨਾਈਆਂ ਜਾ ਸਕਦੀਆਂ ਜੇ ਜਿਹੜੇ ਪਰਿਵਾਰ ਹੈ ਉਹਨਾਂ ਦੇ ਉਹ ਪਰਿਵਾਰਾਂ ਵਿੱਚ ਲਗਨ ਹੋਵੇ, ਉਹ ਪਰਿਵਾਰਾਂ ਨੂੰ ਆਪਣੇ ਬਜ਼ੁਰਗਾਂ ਨਾਲ ਸਤਿਕਾਰ ਹੋਵੇ, ਮੁਹੱਬਤ ਹੋਵੇ ਔਰ ਜੋ ਕੁਝ ਉਹਨਾਂ ਨੇ ਸਾਡੇ ਦੇਸ਼ ਦੇ ਵਾਸਤੇ ਕੀਤਾ ਉਸ ਨੂੰ ਉਜਾਗਰ ਕਰਨ ਵਾਸਤੇ ਪਰਿਵਾਰਾਂ ਦਾ ਇਹ ਬਹੁਤ ਵੱਡਾ ਉਪਰਾਲਾ ਮੈਂ ਸਮਝਦਾ ਇਹ ਕੀਤਾ ਜਾਂਦਾ ਹੈ। ਔਰ ਮੈਨੂੰ ਇਸ ਗੱਲ ਕਹਿੰਦਿਆਂ ਮਾਣ ਪ੍ਰਾਪਤ ਹੁੰਦਾ ਹੈ ਕਿ ਸਰਦਾਰ ਗੁਰਦੀਪ ਸਿੰਘ ਸਾਡੇ ਸੰਮਤੀ ਮੈਂਬਰ ਔਰ ਸਾਡੇ ਸਾਬਕਾ ਸਰਪੰਚ ਔਰ ਉਹਨਾਂ ਦੇ ਨਾਲ ਸਾਡੇ ਬਹੁਤ ਸਤਿਕਾਰਯੋਗ ਡਾਕਟਰ ਗਿੱਲ ਸਾਹਿਬ, ਜਿਹੜੇ ਸਾਡੇ ਸਾਰੇ ਇਲਾਕੇ ਦੇ ਬੜੇ ਹਰਮਨ ਪਿਆਰੇ ਡਾਕਟਰ ਵੀ ਹੈ ਔਰ ਗੁਰਦੀਪ ਦਾ ਜੋ ਰਿਸ਼ਤਾ ਹੈ ਡਾਕਟਰ ਸਾਹਿਬ ਨਾਲ, ਅਰਦਾਸ ਦਾ ਜੋ ਰਿਸ਼ਤਾ ਹੈ ਡਾਕਟਰ ਸਾਹਿਬ ਨਾਲ, ਅਸੀਂ ਸਾਰੇ ਇਲਾਕੇ ਵਾਲੇ ਉਸੇ ਸਾਡੀ ਸਤਿਕਾਰਯੋਗ ਬੇਟੀ ਜਸਵੀਰ ਕੌਰ, ਸਾਡੀ ਸਾਬਕਾ ਪ੍ਰਿੰਸੀਪਲ ਜਨਤਾ ਕਾਲਜ ਕਰਤਾਰਪੁਰ, ਆਪਣੇ ਯਾਦਗਾਰ ਸਾਡਾ ਹਾਲ ਹੈ ਜਲੰਧਰ ਦੇਸ਼ ਭਗਤਾਂ ਦਾ ਔਰ ਜਿਹੜੀ ਉਹ ਕਮੇਟੀ ਹੈ ਔਰ ਉਸ ਦੇ ਵਿੱਚ ਵੀ ਇਹਨਾਂ ਨੇ ਬੜਾ ਵੱਡਾ ਯੋਗਦਾਨ ਪਾਇਆ ਹੈ। ਔਰ ਅਸੀਂ ਜਿੰਨਾ ਵੀ ਇਹਨਾਂ ਦਾ ਸਤਿਕਾਰ ਕਰ ਲਈਏ, ਮੈਂ ਸਮਝਦਾ ਥੋੜਾ। ਇਹ ਇੱਥੇ ਬੈਠੇ ਹੈ, ਇਹਨਾਂ ਦੇ ਬ੍ਰਦਰ ਇੰਗਲੈਂਡ ਵਿੱਚ ਔਰ ਕੈਨੇਡਾ ਵਿੱਚ, ਅਮਰੀਕਾ ਵਿੱਚ। ਇਹ ਇੰਟਰਨੈਸ਼ਨਲ ਫੈਮਿਲੀ ਹੈ ਔਰ ਇੰਟਰਨੈਸ਼ਨਲ ਫੈਮਿਲੀ ਦਾ ਬੜਾ ਮੈਂ ਸਮਝਦਾ ਪੂਰਾ ਸਤਿਕਾਰ ਹੈ। ਗੁਰਦੀਪ ਦੇ ਦੋਨੋਂ ਬੇਟੇ, ਮੈਨੂੰ ਪਤਾ ਲੱਗਾ ਆਏ ਇਸ ਟੂਰਨਾਮੈਂਟ ਦੇ ਵਾਸਤੇ ਔਰ ਸਾਨੂੰ ਬੜਾ ਸਤਿਕਾਰ ਹੈ ਔਰ ਇਹਨਾਂ ਨੇ ਸਾਰਿਆਂ ਨੂੰ ਨਾਲ ਜੋੜ ਕੇ ਰੱਖਿਆ। ਅੱਜ ਇਸ ਟੂਰਨਾਮੈਂਟ ਵਿੱਚ ਸਾਡੇ ਬੱਲਾ ਦੇ ਸਰਪੰਚ ਦੀਪਾ ਜੀ ਔਰ ਸਾਡੇ ਲਾਲੀ ਜੀ, ਸਾਬਕਾ ਚੇਅਰਮੈਨ ਆਪਣੇ ਬਲਾਕ ਕਾਂਗਰਸ ਦੇ ਨਜ਼ਮ ਕੌਰ ਜੀ, ਉਹ ਵੀ ਵਿੱਚ ਸ਼ਾਮਲ ਹੋਏ ਹੈ। ਡਾਕਟਰ ਸਾਡਾ ਅਜਮਲ ਜੀ ਬੈਠੇ ਹੈ ਔਰ ਸਾਡੇ ਕਾਮਰੇਡ ਸ਼ੁਗਲੀ ਜੀ, ਵਕੀਲ ਬੜੇ ਉੱਘੇ, ਮਤਲਬ ਕਿਸ ਢੰਗ ਰੈਜ਼ੀਡੈਂਟ ਸੀ ਇੱਥੇ, ਉੱਥੇ ਇਹਨਾਂ ਨੇ ਉਹ ਜਿਹੜਾ ਸਟੇਟ ਸੈਕਟਰੀ ਦਾ ਕੰਮ ਸੰਭਾਲਿਆ ਤੇ ਬੜੀ ਖੁਸ਼ ਉਹਦੇ ਬੜੇ ਉੱਘੇ ਇਹ ਰਤਨ ਹੈ, ਇਹਨਾਂ ਦਾ ਨਾਂ ਸਾਰੇ punjab ਦੇ ਅੰਦਰ ਹੈ। ਤੇ ਜਦੋਂ ਡਾਕਟਰ ਗਿੱਲ ਹੋਵੇ ਸਾਡੇ ਨਾਲ ਔਰ ਇਸ ਪ੍ਰੋਗਰਾਮ ਵਿੱਚ ਇਹਦਾ ਪ੍ਰਬੰਧ ਕਰਨ ਵਾਲਾ, ਤਾਂ ਫਿਰ ਇਹ ਪ੍ਰੋਗਰਾਮ ਤਾਂ ਵਧੀਆ ਹੋਣਾ। ਜੋ punjab ਦਾ ਅਫਸਰ ਹੈ ਉਹ ਵੀ ਇਹਦੇ ਮਗਰ ਹੈ, ਜੋ punjab ਦਾ ਸਿਆਸਤਦਾਨ ਹੈ, ਭਾਵੇਂ ਕਾਂਗਰਸੀ ਹੈ, ਭਾਵੇਂ ਅਕਾਲੀ ਹੈ, ਭਾਵੇਂ ਬੀਜੇਪੀ ਵਾਲੇ, ਸਾਰੇ ਇਹਦੇ ਮਗਰ ਫਿਰਦੇ। ਤਾਂ ਮੈਂ ਕਹਿਣ ਦਾ ਮੇਰਾ ਭਾਵ ਇਹ ਹੈ ਕਿ ਐਡਾ ਹਰਮਨ ਪਿਆਰਾ ਬੰਦਾ ਕਿ ਸਭ ਨੂੰ ਨਾਲ ਲੈ ਕੇ ਚੱਲਦਾ ਹੈ। ਤੇ ਇਹ ਸਾਰੇ ਮੈਂਬਰਾਂ ਨੇ ਬੜਾ ਵੱਡਾ ਯੋਗਦਾਨ ਪੈਸਿਆਂ ਨਾਲ ਪਾਇਆ ਹੋਇਆ ਔਰ ਕਈ ਵਾਰੀ ਮੁਸੀਬਤਾਂ ਵੀ ਆਈਆਂ, ਉਹਦੇ ਵਿੱਚ ਵੀ ਸਾਡੀ ਪਾਰਟੀ ਇਹਨਾਂ ਦੇ ਨਾਲ, ਅਸੀਂ ਵੀ ਨਾਲ ਇਹਨਾਂ ਦੇ ਖੜੇ ਰਹੇ ਤਾਂ ਕਿ ਇਹ ਜਿਹੜੀ ਯਾਦਗਾਰ ਹੈ ਇਹ ਇੱਕ ਅੱਛੀ ਯਾਦਗਾਰ ਕਾਇਮ ਰਹਿ ਸਕੇ। ਇਸ ਲਈ ਮੈਂ ਇਹ ਕਹਿਣਾ ਚਾਹੁੰਦਾ ਕਿ ਅਸੀਂ ਹਮੇਸ਼ਾ ਤੁਹਾਡੇ ਨਾਲ ਖੜੇ ਹੋਏ ਹਾਂ ਔਰ ਖਾਸ ਤੌਰ ਤੇ।
ਸਾਂਗਰਾ ਜੇਤੂ ਟੀਮ ਨੂੰ ਸਨਮਾਨਿਤ ਕਰਦੇ ਹੋਏ ਨਗਦ ਇਨਾਮ ਦੇ ਨਾਲ ਤੇ ਗੋਲਡ ਕੱਪ ਦੇ ਨਾਲ ਡਾਕਟਰ ਸਾਹਿਬ, ਡਾਕਟਰ GS Gill ਸਾਹਿਬ, ਜਨਤਾ ਹਸਪੀਟਲ, ਆਕਸਫੋਰਡ ਹਸਪੀਟਲ ਔਰ ਬਾਹੂਪੁਰ ਨੂੰ ਦੂਸਰਾ ਸਥਾਨ ਮਿਲਿਆ। ਜੇਤੂ ਟੀਮ ਦਾ ਸਨਮਾਨ ਚੌਧਰੀ ਜਗਜੀਤ ਸਿੰਘ ਜੀ, ਸਾਬਕਾ ਕੈਬਨਿਟ ਮੰਤਰੀ punjab, ਗਿੱਲ ਸਾਹਿਬ ਮੈਂਬਰ ਪੰਚਾਇਤ ਸਰਦਾਰ ਹਰਭਜਨ ਸਿੰਘ ਜੀ, ਚੇਅਰਮੈਨ ਸਾਹਿਬ ਸਰਦਾਰ ਬਾਹੂਪੁਰ ਦੂਸਰਾ।
ਹੈਲੋ ਹੈਲੋ, ਲਖਣ ਕੇ ਪੱਟੇ ਦੀ ਟੀਮ ਵਾਸਤੇ ਵੀ ਗੁਜ਼ਾਰਿਸ਼ ਹੈ ਵੀ ਕਿਰਪਾ ਕਰਕੇ ਗਰਾਊਂਡ ਦੇ ਵਿੱਚ ਪੁੱਜ ਜਾਵੇ ਲਖਣ ਕੇ ਪੱਟਾ ਦੀ ਟੀਮ।
ਚੌਧਰੀ ਸਾਹਿਬ ਸਨਮਾਨ ਕਰਨਗੇ ਔਰ ਸਾਡੇ ਲਾਲੀ ਬਾਜੀ।
ਸਰਦਾਰ ਨਰਿੰਦਰ ਸਿੰਘ ਜੀ ਕਾਲਕਟ ਸਾਹਿਬ, ਸਰਦਾਰ ਨਰਿੰਦਰ ਸਿੰਘ ਜੀ ਕਾਲਕਟ,
ਹਾਂਜੀ, ਸਾਹਮਣੇ ਇੱਧਰ ਦੇਖਿਓ ਜੀ, ਠੀਕ ਹੈ ਜੀ।
ਸਰਦਾਰ ਨਰਿੰਦਰ ਸਿੰਘ ਜੀ ਕਾਲਕਟ ਸਨਮਾਨ ਹਾਸਲ ਕਰਨ। ਸਤਿਕਾਰਯੋਗ ਕੈਲੀ ਜੀ, ਚੌਧਰੀ ਜਗਜੀਤ ਸਿੰਘ ਜੀ ਸਾਬਕਾ ਕੈਬਨਿਟ ਮੰਤਰੀ punjab ਸਰਕਾਰ ਵੱਲੋਂ ਔਰ ਸਾਡੇ ਬਹੁਤ ਹੀ ਵਿੱਦਿਅਕ ਖੇਤਰ ਵਿੱਚ ਮਾਨਤਾ ਪ੍ਰਾਪਤ ਸ਼ੈਲੀ ਜੀ ਦਾ ਮਾਣ। ਉਸ ਤੋਂ ਬਾਅਦ ਪ੍ਰਦੀਪ ਕੁਮਾਰ ਜੀ ਨੂੰ ਬੇਨਤੀ ਹੈ, ਸਰਪੰਚ ਬੱਲਾ ਰਜੇਸ਼ ਕੁਮਾਰ ਜੀ ਬਲਾਕ ਸੰਮਤੀ ਮੈਂਬਰ ਸਰਮਸਤਪੁਰ। ਸੰਨ 77 ਦੇ ਵਿੱਚ ਇੰਗਲੈਂਡ ਗਿਆ, punjab ਦਾ ਇਹ ਬੱਬਰ ਸ਼ੇਰ, ਹਿੰਦੁਸਤਾਨ ਦੀ ਕਪਤਾਨੀ ਕੀਤੀ ਔਰ 2007 ਵਰਲਡ ਕੱਪ ਦੇ ਵਿੱਚ ਬਤੌਰ ਕੋਚ ਇਹਨੇ ਸੇਵਾਵਾਂ ਦਿੱਤੀਆਂ।
ਆ ਜਾਓ ਜੀ, ਆ ਜਾਓ, ਹੋ ਜਾਓ ਮੈਡਮ ਜੀ। ਹਾਂਜੀ, ਸਾਹਮਣੇ ਦੇਖੋ ਸਰ ਜਿਹੜੇ, ਠੀਕ ਹੈ ਜੀ, ਰੈਡੀ ਹੈ, ਓਕੇ।
ਮੋਜੋਂ ਸੇ ਉਹ ਕਭੀ ਘਬਰਾਇਆ ਨਹੀਂ ਕਰਤੇ। ਘੋਡੀ ਸੰਘਵਾਲ ਦੀ ਕਬੱਡੀ ਪਈ ਹੈ, ਅੱਗੇ ਚਾਰ ਜਾਫੀ ਹੈ, ਪ੍ਰਦੀਪ, ਅਰਵਿੰਦਰ, ਅਮਨਾ ਤੇ ਚਿੰਦੀ, ਔਰ ਸਾਹਮਣੇ 2 ਨੰਬਰ ਤੇ ਅਰਵਿੰਦਰ ਯੂਕੇ ਦਾ ਅੰਤਰਰਾਸ਼ਟਰੀ ਜਾਫੀ, ਔਰ ਚਿੰਦੀ ਉਰਲੇ ਪਾਸੇ ਕਨੀ ਤੇ ਆ ਚਿੰਦੀ ਦਾ ਕੱਦ ਛੋਟਾ ਪੈਂਦਾ ਤੜਕੇ ਟਾਪ ਕਰਾ ਦੂਗਾ। ਪ੍ਰਦੀਪ ਦੇ ਨਾਲ ਟੱਕਰ ਹੋਈ ਹੈ, ਘੋਡੀ ਤੇ ਪ੍ਰਦੀਪ ਮੁਕਾਬਲਾ ਹੋ ਗਿਆ। ਹਾਂ ਘੋਡੀ ਪ੍ਰਦੀਪ ਕੁੰਡੀਆਂ ਦੇ ਸਿੰਘ ਫਸ ਗਏ, ਕੋਈ ਨਿੱਕਰੂ ਵੜੇਵੇਂ ਥਾਣੀ। ਮੰਗਾ ਮਿੱਠਾਪੁਰੀਆ ਪਹਾੜ ਸਿੰਘ ਜੀ, ਕਬੱਡੀ ਦੇ ਬੱਬਰ ਸ਼ੇਰਾਂ ਦੀ ਗੱਲ ਹੁੰਦੀ ਹੈ, ਪਹਾੜ ਸਿੰਘ ਦਿੱਤਾ ਨਾਂ ਕਬੱਡੀ ਦੇ ਮੰਗੇ ਨੂੰ। ਔਰ ਸਾਹਮਣੇ ਵੇਖ ਲਓ ਲੱਖਣ ਕੇ ਪੱਟਿਆਂ ਦਾ ਸਿੰਘ ਵਾਲ ਵਾਲਾ ਬੜਾ ਤੇਜ਼ ਖਿਡਾਰੀ, ਵੱਡੀ ਕਬੱਡੀ ਦਾ ਦਾਅਵੇਦਾਰ ਬਣਿਆ। ਆਹ ਤਰੀਕੇ ਦੀਆਂ ਗੱਲਾਂ ਹੋਈਆਂ ਅੱਜ ਮਾਰ ਖਾ ਕੇ ਦਿਲੋਂ ਰੱਬ ਨੂੰ ਧਿਆ ਕੇ ਕੌਡੀ ਕੌਡੀ ਕਹਿੰਦਾ, ਮਾਰੇ ਪੱਟਾਂ ਉੱਤੇ ਥਾਪੀਆਂ, ਖਾਧੀਆਂ ਮੈਂ ਚੂਰੀਆਂ ਤੇ ਚੁੰਗੀਆਂ ਹੀ ਬੂਰੀਆਂ, ਹੱਥ ਲਾ ਕੇ ਵੇਖੀ ਪਤਾ ਲੱਗੂ ਤੈਨੂੰ ਜਾਫੀਆ, ਮਾਰੀ ਜਦੋਂ ਛਾਲ ਆਹ ਲੜ ਗਿਆ। ਔਰ ਕੋਈ ਵੈਦ ਮੰਗਾ ਦਿਓ ਜੀ, ਆ ਲੜ ਗਿਆ ਨਾਗ ਕੌਡੀਆਂ ਵਾਲਾ, ਕੋਈ ਵੈਦ ਮੰਗਾ ਦਿਓ ਜੀ, ਲੜ ਗਿਆ ਨਾਗ ਕੌਡੀਆਂ ਵਾਲਾ। ਦੇਖੋ ਖੁੱਚ ਕੱਢੀ ਹੈ ਜਵਾਨੋ, ਕਬੱਡੀ 'ਚ ਖੁੱਚ ਕੱਢਣੀ, ਖੁੱਚ ਕੱਢਣੀ ਬੜੀ ਔਖੀ ਤੂੰ। ਅੱਜ 91 92 ਦੀਆਂ ਗੱਲਾਂ ਹੁੰਦੀਆਂ। ਬਹੁਤ ਵਧੀਆ। 500 ਰੁਪਈਆ ਜਰਮਨ ਸੰਨੀ ਵਾਸਤੇ ਸੰਘਵਾਲ ਦੇ ਜਾਫੀ ਨੂੰ ਇਹ ਮਾਨ ਭੇਜਦਾ 500 ਰੁਪਈਆ।
ਲਓ ਵੀ ਸੰਘਵਾਲ ਵਾਲੇ ਜਰਮਨ ਕਹਿੰਦਾ ਆਪ ਜੱਫੇ ਭਰੇ ਆ ਸਾਨੂੰ 1991 ਟੋਰਾਂਟੋ ਵਰਲਡ ਕੱਪ ਦੇ ਵਿੱਚ ਦੀ ਮੰਗੇ ਦੀ ਕਬੱਡੀ ਜੱਫੇ ਸੰਨੀ ਦੇ ਅੱਜ ਲੱਗਣਗੇ ਮੇਲੇ। ਅੱਜ 500 ਰੁਪਈਆ ਇਹ ਸੰਨੀ ਦਾ ਜਰਮਨ ਵੱਲੋਂ। ਕਬੱਡੀ ਦਾ ਬੱਬਰ ਸ਼ੇਰ ਆਵੇ ਜੱਸਿਆ, ਅੱਜ ਜੱਸੇ ਦੇ ਸੱਟ ਲੱਗੀ ਆ। ਸਿਮਰ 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 ਸੁਖ ਪਾਵੋ ਸਿਮਰਨ, ਆ ਨਹੀਂ ਛੱਡਣਾ, ਕਹਿੰਦਾ ਨਹੀਂ ਛੱਡਣਾ ਜਵਾਨਾ। ਉਹ ਗੱਡੀ ਇਹ ਹੈ ਸੰਗਵਾਲ ਦਾ। ਆ 200 ਰੁਪਈਆ, 200 ਰੁਪਈਆ ਸਿਮਰਨ। ਅਗਲੇ ਟੂਰਨਾਮੈਂਟ 2014 ਨੂੰ NRI ਵੀਰ ਦਤਾਰ ਸਿੰਘ ਕੈਨੇਡਾ, ਤਰਲੋਕ ਸਿੰਘ ਕੈਨੇਡਾ, ਇੰਦਰਜੀਤ ਸਿੰਘ ਢਿੱਲੋਂ ਕੈਨੇਡਾ ਖੈਰਾ ਨੂੰ ਸੋਨੇ ਦੀ ਮੁੰਦਰੀ ਦੇ ਨਾਲ ਸਨਮਾਨ ਹੋਵੇਗਾ। ਜੱਫਿਆਂ ਦੀ ਗੱਲ ਕੀਤੀ ਆ, ਆ ਲਿਖ ਲਾ 200 ਅਰਵਿੰਦਰ ਦਾ ਜਰਮਨ ਵੱਲੋਂ। ਕਬੱਡੀ ਕਬੱਡੀ ਪਹਿਲਾਂ ਕਬੱਡੀ ਖੇਡੀ ਆ, ਆ ਰੋੜਾਂ ਦੀ ਰਗੜਾਂ ਦੀ ਖੇਡ, ਕੌਡੀਆਂ ਦੀ ਖੇਡ ਕਹਿੰਦੇ ਸੀ ਆ ਕੌਡੀ ਖੇਡੀਏ, ਉਹ ਖੇਡਾਂ ਵਾਲੇ ਖੇਡਣ ਨੂੰ ਜੀ ਕਰਦਾ। 500 ਰੁਪਈਆ ਦਤਾਰ ਸੰਨੀ ਸੰਨੀ 5-500 ਰੁਪਈਆ ਕਬੱਡੀ ਘੋਦੀ ਦੀ, ਕਬੱਡੀ ਘੋਦੀ ਦੀ, ਬੱਲੇ ਘੋਦੀ। ਇਹ ਆ ਜੱਫਾ ਵੇਖੋ ਰੇਡ, ਬਹੁਤ ਵਧੀਆ ਬਹੁਤ ਵਧੀਆ ਖੇਡ ਕਬੱਡੀ। ਆਓ ਖੇਡਾਂ ਵਾਲਿਓ ਖੇਡਣ ਨੂੰ ਠੀਕ, ਪਰ ਕੈਂਚੀਆਂ ਛੱਡੀਆਂ ਨੇ, ਪਰ ਕੁਰਬਾਨ ਜਾਵਾਂ ਉਹਨਾਂ ਖਿਡਾਰੀਆਂ ਦੇ ਉਹ ਜਿਹਨਾਂ ਮੁਲਕ ਚ ਬਣਾ ਲੀਆਂ ਹੱਡੀਆਂ। ਘੋਦੀ ਲਈ 100 ਰੁਪਈਆ ਬਈ ਘੋਦੀ ਆ। ਆ ਜਾ ਜਵਾਨਾਂ ਤੋਂ ਗੱਲਾਂ ਕਰੀਏ, ਬਹਿ ਜਾ। ਉਹ ਮੇਰੀ ਸੁਣ ਲੈ। ਸੂਰਮੇ ਸਿੰਘ ਦਲੇਰ ਮੀਆਂ, ਤੇਰੇ ਪੁੱਤ ਸਰਦਾਰਾਂ ਦੇ ਖੈਲ ਬਣ ਕੇ ਉਹ ਜਿਵੇਂ ਬੇਲਿਓਂ ਨਿਕਲਦੇ ਸ਼ੇਰ ਮੀਆਂ। ਕਿਹੜੇ ਐਨ ਜਵਾਬੀਏ ਜੀ ਜਿਨ੍ਹਾਂ ਕਿਲੇ ਨਵਾਏ ਨੇ ਢੇਰ ਮੀਆਂ। ਸ਼ਾਹ ਮੁਹੰਮਦਾ ਚਲੇ ਜ਼ਰੂਰ ਖਾਨੇ ਅਰਵਿੰਦਰ ਦਤਾਰ ਆ ਅਰਵਿੰਦਰ ਦਾ 200 ਰੁਪਈਆ ਅਰਵਿੰਦਰ ਦਾ, ਜਾਫੀ ਦਾ, ਲੱਖਣ ਕੇ ਪੱਟਿਆਂ ਦਾ। ਕਬੱਡੀ ਹੋ ਗਈ ਹੈ ਮੰਗੂ ਦੀ, ਮੰਗੂ ਦੀ ਗੱਲ, ਪ੍ਰੀਤੇ ਦੀਆਂ ਗੱਲਾਂ, ਮੰਗੂ ਦੀ ਗੱਲ। 500 ਰੁਪਈਆ ਦਤਾਰ ਕਹਿੰਦਾ ਜੱਫਾ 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 ਭਰ ਲਿਆ ਜਵਾਨੋ। ਆ ਕੀਪਾ ਤੇ ਦਤਾਰ 5-500 ਦੀਆਂ ਗੱਲਾਂ ਹੀ। ਸਰਦਾਰ ਰੂਪ ਸੰਗਵਾਲ ਅੱਜ ਗੱਲਾਂ ਬੰਤਾ ਸਿੰਘ ਦੀਆਂ ਹੋਣੀਆਂ। ਕਪਾਲ ਮੰਗਿਆ, ਤਾਕਤ ਦਾ ਪਹਾੜ ਮੰਗਾ। ਨਾਰਵੇ ਮਿਊਜ਼ੀਅਮ ਦੇ ਵਿੱਚ ਆਦਮ ਤਸਵੀਰ ਲੱਗੀ ਹੈ ਮਿੱਠੇਪੁਰੀ ਲਾਲ ਲੱਗਾ ਫਿਰ ਦਤਾਰ। ਜਸਕਰਨ ਕੈਨੇਡਾ 500 ਰੁਪਈਆ, ਜਸਕਰਨ ਕੈਨੇਡਾ 500 ਰੁਪਈਆ। ਦਤਾਰ ਇਹਦੀ ਤਾਰ ਤੇਰੀ ਦਤਾਰ ਇਹ ਹੈ। ਔਰ ਘੋਦੀ ਦੀ ਕਬੱਡੀ ਪਈ ਹੈ ਸੰਗਵਾਲ ਵਾਲੇ ਦੀ। ਇਹ ਹੈ ਘੋਦੀ, ਘੋਦੀ ਸੰਗਵਾਲ ਘੋਦੀ ਦਾ ਇਹ ਮੁਕਾਬਲਾ ਹੋਣਾ ਅੱਜ ਕਿੱਟੀ ਦੇ ਨਾਲ, ਅਰਵਿੰਦਰ ਦੇ ਨਾਲ ਹੋ ਗਈ ਟੱਕਰ ਸਾਹਮਣੇ। ਬਹੁਤ ਵਧੀਆ ਪ੍ਰਦੀਪ ਦੇ ਨਾਲ, ਪ੍ਰਦੀਪ ਤੇ ਘੋਦੀ ਆ ਮਾਰੀ। ਆ ਲਾਲ ਕੱਛਾ ਵਿੱਚ ਚਿੱਟੀ ਧਾਰੀ ਹੈ, ਇਹ ਧਾਰੀਆਂ ਨੇ ਰੰਗ ਜ਼ਿੰਦਗੀ ਦੇ, ਇਹ ਕਬੱਡੀ ਦੇ ਰੰਗ ਨੇ। ਇਹ ਵੇਖੋ ਸਾਹਮਣੇ ਲੱਗਾ ਬਹੁਤ ਵਧੀਆ ਪ੍ਰਦੀਪ ਨੂੰ ਅਰਵਿੰਦਰ ਨਾਲ ਹੋਈ ਹੈ। ਔਰ ਸਾਹਮਣੇ ਸਿੰਘ ਮੈਂ ਕਹਾਂ ਰੁਕਤਾ ਹੂੰ ਅਰਸ਼ੋਂ ਫਰਸ਼ ਕੀ ਆਵਾਜ਼ ਸੇ, मुझको जाना है बहुत ऊंचा हद्दे परवाह से, मुझको जाना है बहुत ऊंचा हद्दे परवाह से। ਸੰਗਵਾਲ ਦੀ ਧਰਤੀ, ਸਿੱਧੀ ਦੇ ਨਾਲ ਮੁਕਾਬਲਾ, ਸਿੱਧੀ ਰੱਖੇ ਤੇ ਪੜਿਆਂ ਦਾ ਆ ਜਾਂਦਾ। ਜੀਐਸ ਜਿਊਲਰ ਬਿੱਟੂ ਖਾਦ ਵਾਲਾ, ਜੀਐਸ ਜਿਊਲਰ ਲਓ ਜੀ, ਖਾਦ ਵਾਲੇ ਵੀ ਆ ਗਏ। ਬਿੱਟੂ ਭਾਜੀ, ਜਿਊਲਰ ਸਾਹਿਬ, ਬਿੱਟੂ ਖਾਦ ਵਾਲਾ ਤੇ ਨਾਲ ਡਾਕਟਰ ਸਾਹਿਬ ਵੀ ਖਲੋਤੇ ਨੇ। ਡਾਕਟਰ ਸਾਹਿਬ, ਅੱਜ ਗੱਲਾਂ ਹੋਣੀਆਂ ਨੇ ਸੰਗਵਾਲ ਦੇ ਖੇਡ ਮੇਲੇ ਤੇ ਸ਼ਖਸੀਅਤ ਦੇ ਉੱਪਰ। ਔਰ ਜਤਾਰ ਵੱਲੋਂ ਗੁਰਦੀਪ ਸਿੰਘ ਜੀ ਸਰਪੰਚ ਸਾਹਿਬ ਦਾ ਲਖਤੇ ਜਿਗਰ ਅੱਜ ਮਾਣ ਕਰਦਾ ਹੈ। ਅਰਦਾਸ ਹੈ ਕਿ ਮੇਰੇ ਵੀਰ ਨੂੰ ਸਿਹਤ ਯਾਬੀ ਔਰ ਮਹਾਰਾਜ ਤੱਤੀ ਵਾਲਾ ਲਾਵੇ ਮੇਰੇ ਵੀਰ ਨੂੰ। 500 ਰੁਪਈਆ ਦਾ ਗੁਰਦੀਪ ਸਿੰਘ ਜੀ।
ਬਲਵਿੰਦਰ ਕਾਲੂ ਜੀ ਔਰ ਸਰਦੂਲ ਸਿੰਘ ਜੀ ਬੂਟਾ ਝੰਡੇ ਸਰਾਏ, ਉਹਨਾਂ ਦਾ ਬਹੁਤ ਬਹੁਤ ਸਵਾਗਤ, ਬਹੁਤ ਬਹੁਤ ਜੀ ਆਇਆਂ ਨੂੰ ਆਖਦਾ ਸਾਰੀ ਪ੍ਰਬੰਧਕੀ ਕਮੇਟੀ ਵੱਲੋਂ ਬਹੁਤ ਬਹੁਤ ਸਵਾਗਤ।
ਲਓ ਜੀ, ਇੱਕ ਜੱਫੇ ਦਾ ਫਰਕ ਹੈ, ਇੱਕ ਜੱਫੇ ਦਾ ਫਰਕ ਹੈ। ਸਰਦਾਰ ਸੁਜਾਨ ਸਿੰਘ ਜੀ ਸੁਜਾਨ, ਅੱਜ ਇਹਨਾਂ ਦੇ ਲਖਤੇ ਜਿਗਰ ਮੇਰੇ ਕੋਲ ਦੁਆਬਾ ਕਾਲਜ ਵਿਖੇ ਇੱਕ ਪ੍ਰੀਤਾ ਜੰਡਾਲੇ ਵਾਲਾ, ਜਿਹਨੂੰ ਅੱਜ ਸ਼ਹੀਦਾਂ ਦੀ ਧਰਤੀ ਤੇ ਵਿਸ਼ੇਸ਼ ਮਾਨ ਸਨਮਾਨ ਕੀਤਾ ਗਿਆ। ਸੰਗਵਾਲ ਦੀ ਖੇਡ ਮੈਦਾਨ ਦੇ ਵਿੱਚ ਅੱਜ ਜੀਟੀ ਰੋਡ ਦੇ ਉੱਪਰ ਕਿਤੇ ਵਿੱਦਿਅਕ ਸੰਸਥਾ ਬਣੀ ਹੈ, ਉੱਥੇ ਖੇਡ ਮੈਦਾਨ ਬਣੇ ਹਨ, ਲਾਇਬ੍ਰੇਰੀ ਬਣੀ ਹੈ। ਇਹ ਮਾਣ ਹੈ ਸ਼ਹੀਦਾਂ ਨੂੰ ਜਿਨ੍ਹਾਂ ਨੇ ਦੇਸ਼ ਲਈ ਕੁਰਬਾਨੀਆਂ ਕੀਤੀਆਂ। ਸਦਕੇ ਜਾਵਾਂ, ਵਾਰੇ ਜਾਵਾਂ, ਤੇਰੇ ਸਾਨੂੰ ਸਦਾ ਹੁਕਮਾ ਖੂਨ ਸ਼ਹੀਦਾਂ ਵਾਲਾ, ਮੈਨੂੰ ਨਹੀਂ ਕਿਸੇ ਦੇ ਨਾਲੋਂ ਮਰਨਾ ਕਿਤੇ ਸੁਖਾਲਾ। ਕਦੀ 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 ਵਾਲਾ ਹੋਏ ਹਲ ਵੀ ਲੋਕਾਂ ਨੂੰ। 200 ਰੁਪਇਆ ਰਵਿੰਦਰ ਵਾਸਤੇ ਇਹ ਮਾਣ ਹੈ। ਰਵਿੰਦਰ, 200 ਰੁਪਇਆ। ਇਹ ਹੈ ਠੇਕੇਦਾਰ ਲੱਖਣ ਕੇ ਹੋ ਗਿਆ ਸੰਗਵਾਲ ਦਾ ਜੱਫਾ, ਹੋ ਗਿਆ ਜਵਾਨ ਸੰਗਵਾਲ ਦਾ 1100 ਰੁਪਏ ਦਾ ਜੱਫਾ ਕੀ ਪਾਤੇ ਜਗਤਾਰ ਵੱਲੋਂ 1100 ਰੁਪਇਆ। ਮੰਗਾ ਲਾਲ ਕੱਛਾ, ਨੰਬਰ ਖਤਰਨਾਕ ਘੁਗੜੇ ਲਾਗੇ ਹੋ ਜਾ ਕਰ ਥੋੜਾ ਜਿਹਾ, ਕਿਉਂਕਿ ਬੜੀ ਤੇਜ਼ ਕਬੱਡੀ ਹੈ, ਬਹੁਤ ਤੇਜ਼ ਕਬੱਡੀ ਹੈ, ਬਹੁਤ ਬਹੁਤ ਖੇਡ ਕਬੱਡੀ ਹੈ। ਖੇਡ ਕਬੱਡੀ ਫੁਰਤੀ ਦਾ ਕੰਮ, ਢਿੱਲਾ ਝੋਟੇ ਦਾ ਜੀ ਸਾਨੂੰ। ਆਹ ਜਰਮਨ, ਜਰਮਨ ਦੇ ਨਾਲ ਉਧਰ ਵੇਖੋ ਕਬੱਡੀ। ਹਾਸ਼ਮ ਫਤਿਹ ਨਸੀਬ ਤਿਨਾਂ ਨੂੰ ਜਿਨ੍ਹਾਂ ਹਿੰਮਤ ਯਾਰ ਬਣਾਈ, ਹਾਸ਼ਮ ਫਤਿਹ ਨਸੀਬ ਤਿਨਾਂ ਨੂੰ ਜਿਨ੍ਹਾਂ ਹਿੰਮਤ ਯਾਰ ਬਣਾਈ। ਦੇਖੋ ਯਾਰ, ਸੰਨੀ ਸੰਨੀ ਉਹ ਕੰਨੀ ਦੇ ਉੱਪਰ ਲੱਗਾ ਪਾ ਕਬੱਡੀ ਮੰਗਿਆ। ਇਹ ਹੈ ਲੱਖਣ ਕੇ ਪੱਡਾ, ਜਿੱਥੋਂ ਜਗਤਾਰ 200 ਰੁਪਈਆ ਲੱਖਣ ਕੇ ਪੱਡੇ ਦੀ ਟੀਮ ਨੂੰ ਜਰਮਨ ਵੱਲੋਂ। ਫੜ ਕੇ ਕੈਂਚੀ ਰਾਜ ਪੀਪਲ ਦੇ ਤੇ ਮੱਲਾ ਮਾਰੀਏ। ਆਓ ਕਬੱਡੀ ਪਾਜ ਵਾਲਾ ਮੰਗੂ, ਪਾ ਕਬੱਡੀ ਮੰਗੂ, ਪਾ ਕਬੱਡੀ। ਸੰਨੀ ਰਾਜਾ ਸੁੱਖਾ ਸਿਮਰਨ ਸਿਮਰਨ ਲੱਗਾ।
ਪੁੱਤਰ ਨੇ ਉਹਨਾਂ ਨੇ ਸਾਡੇ ਸਕੂਲਾਂ ਵਿੱਚ।
100 ਰੁਪਏ ਦਾ ਵਾਧਾ ਯੋਗਦਾਨ ਦਿੱਤਾ ਹੈ। ਮੈਂ ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਉੱਪਰ ਬਹੁਤ ਬਹੁਤ ਧੰਨਵਾਦੀ ਹਾਂ। ਸਾਡੀਆਂ ਮਾਂ ਤੇ ਸਾਡੇ ਹਰਜਿੰਦਰ ਸਿੰਘ ਜੀ ਬੱਤਰਾ ਸਾਹਿਬ ਸੁਰਲਾ ਕੀਗਰਾ ਤੋਂ ਪੁੱਜੇ ਨੇ, ਧੰਨਵਾਦ। ਸਿੰਘ ਜੀ ਜਲੰਧਰ ਤੋਂ ਪੁੱਜੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਰਦਾਰ ਕੋਮਲ ਸਿੰਘ ਜੀ ਬਲਰਾਮਪੁਰ ਤੋਂ, ਸਰਦਾਰ ਸੁਖਵਿੰਦਰ ਸਿੰਘ ਸਰਕਲ ਪ੍ਰਧਾਨ, ਉਹ ਵੀ ਸਾਡੇ ਦਰਮਿਆਨ ਪਹੁੰਚੇ। ਪੰਜਾਬ ਸਰਕਾਰ ਵੱਲੋਂ ਕਬੱਡੀ ਟੂਰਨਾਮੈਂਟ ਗਦਰੀ ਬਾਬਿਆਂ ਦਾ ਸਮੁੱਚੇ ਟਰਸਟ ਵੱਲੋਂ ਜ਼ੋਰਦਾਰ ਚੇਅਰਮੈਨ ਸਾਹਿਬ ਹਰਭਜਨ ਸਿੰਘ ਜੀ। ਪ੍ਰਬੰਧਕੀ ਕਮੇਟੀ ਦੇ।